ਦੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੀਤ RAM ਰਹੀਮ ਜਿਹੜਾ ਕਿ ਸਿੱਖਾਂ ਦੀਆਂ ਭਾਵਨਾਵਾਂ 'ਤੇ ਵੱਡੀ ਠੇਸ ਪਹੁੰਚਾਉਂਦਾ ਤੇ ਉਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਗਰਮੀਆਂ ਸਿੱਖਾਂ ਨੂੰ ਧਰਮ ਤੌਰ ਤੇ ਵੱਡੀਆਂ ਚੁਣੌਤੀਆਂ ਦਿੰਦੀਆਂ ਰਹੀਆਂ ਤੇ ਉਹਦੇ ਖਿਲਾਫ ਸ਼ਰੋਮੀਂ ਗੁਰਦਾਰਾ ਪਰੰਧ ਕਮੇਟੀ ਵੱਲੋਂ ਜੋ ਅਦਾਲਤ ਦੇ ਅੰਦਰ ਲੜਾਈ ਲੜੀ ਗਈ ਉਸ ਨੂੰ ਬਾਰ ਬਾਰ ਕੰਟਰੋਲ ਮਿਲਦੀ ਆ ਦੂਸਰੇ ਪਾਸੇ ਸਿੱਖ ਬੰਦੀ ਜਿਹੜੇ ਆ ਉਹਨਾਂ ਨੂੰ ਪ੍ਰੋਲ ਨਹੀਂ ਮਿਲਦੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਛੁੱਟੀ ਦੀ ਸਹੂਲਤ ਨਹੀਂ ਹੈ ਬਹੁਤ ਵੱਡੀ ਤੁਲਨਾ ਵਾਂ ਸੰਗਤ ਦੇ ਅੰਦਰ ਤੇ ਕਾਨੂੰਨ ਦੇ ਰੱਖਵਾਲਿਆਂ ਦੇ ਮਨ ਦੇ ਵਿੱਚ ਇਸ ਗੱਲ ਹੀ ਵੱਡਾ ਰੋਸ ਹੈ ਤੇ ਅੱਜ ਫੇਰ 11ਵੀਂ ਵਾਰ ਜਿਹੜੇ ਸੌਦਾ ਸਾਧ ਨੂੰ ਜਿਹੜੀ ਹੈ ਪ੍ਰੋ ਪ੍ਰੋਲ ਦਿੱਤੀ ਜਾ ਰਹੀ ਹੈ ਤੇ ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਵੀ ਹਰੀ ਝੰਡੀ ਦੇਦੀ ਹੈ ਇਸ ਗੱਲ ਦਾ ਬੜਾ ਵੱਡਾ ਅਫਸੋਸ ਹੈ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਕਿ ਜਿਹੜੀ ਚੋਣਾਂ ਨੂੰ ਇਹ ਜਿਹੜੇ ਵਾਰ ਦਾ ਸੀਟ ਅੰਗਨਾ ਵਾਲਾ ਕਰੰਦਾ ਜਿਹਦੀ ਜੂਮਾਰੀ ਹੁੰਦੀ ਆ ਸਰਕਾਰ ਤਾਂ ਭਾਜਪਾ ਦੀ ਸਰਕਾਰ ਤਾਂ ਇਸ ਗੱਲ ਦੇ ਵਿੱਚ ਸ਼ਾਮਲ ਹੈ ਹੀ ਸੀ ਕਿਉਂਕਿ ਜਿੰਨੀ ਵਾਰ ਵੀ ਉਹ ਰਿਹਾ ਹੋਇਆ ਉਸ ਦੇ ਉਹ 90 ਪੈਸੇ ਉਹ ਉਦੋਂ ਰਿਹਾ ਹੋਇਆ ਜਿਸ ਦਿਨ ਜਦੋਂ ਕੋਈ ਕੋਈ ਨਾ ਕੋਈ ਜਿਹੜੀ ਹੈ ਹਰਿਆਣੇ ਦੇ ਵਿੱਚ ਚੋਣ ਸੀ ਸੋ ਭਾਰਤੀ ਜਨਤਾ ਪਾਰਟੀ ਨੇ ਮੁਰ ਤੋਂ ਫੇਰ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਉਹ ਆਪਣੀਆਂ ਜਿਹੜੀਆਂ ਚੋਣਾਂ ਆਪਣੀਆਂ ਜਿਹੜੀ ਜਿਹੜੀ ਚੋਣਾ ਦੀ ਜਿਹੜੀ ਲੜਾਈ ਆ ਉਹ ਰਾਮ ਰਹੀਮ ਦੇ ਸਿਰ ਤੇ ਹੀ ਮੈਦਾਨ ਵਿੱਚ ਲੜਨ ਜਾ ਰਹੀ ਆ ਸੋ ਅਸੀਂ ਇਸ ਗੱਲ ਦੀ ਡੱਟ ਕੇ ਖੇਧੀ ਕਰਦੇ ਆ ਜਿਹੜਾ ਕਿ ਇੱਕ ਵਿਅਕਤੀ ਕਤਲ ਦੇ ਮਾਮਲੇ ਤੇ ਬਲਾਤਕਾਰ ਦੇ ਮਾਮਲੇ ਵਿੱਚ ਦੋਸ਼ੀ ਹੋਵੇ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ ਹੋਵੇ ਤੇ ਉਹਨਾਂ ਨੂੰ ਚੋਣਾਂ ਦੇ ਇਹ ਮੌਕੇ ਦੇ ਉੱਤੇ ਉਹਨਾਂ ਨੂੰ ਹਸੂਲਤ ਦੇਣੀ ਤੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣਾ ਇਹ ਇੱਕ ਹੋਰ ਮਜ਼ਾਕ ਕੀਤਾ ਗਿਆ ਕਿ ਜਿਹੜਾ ਚੋੜਕ ਮਿਸ਼ਨ ਵੱਲੋਂ ਉਹਨਾਂ ਤੇ ਸ਼ਰਤਾਂ ਲਾਈਆਂ ਗਈਆਂ ਨੇ ਜਿਹੜੀਆਂ ਸ਼ਰਤਾਂ ਉਹ ਉਹ ਪਹਿਲਾਂ ਵੀ ਉਹਨਾਂ ਸ਼ਰਤਾਂ ਦੇ ਦੀ ਨਹੀਂ ਬਾਹਰ ਰਹਿੰਦੇ ਆ ਸੋ ਇਹ ਗੱਲ ਅੱਜ ਸਾਹਮਣੇ ਆ ਗਈ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਦੀ ਸਰਕਾਰ ਉਹ ਹੁਣ RAM RIND ਦੀਆਂ ਫੌੜੀਆਂ ਤੇ ਹੀ ਜਿਹੜੀ ਆ ਵੋਟਾਂ ਦੀ ਲੜਾਈ ਲੜੇਗੀ ਇਹ ਗੱਲ ਆਉਣ ਵਾਲੇ 7 ਤਰੀਕ ਨੂੰ ਕਲੀਅਰ ਹੋ ਜਾਏਗੀ ਕਿ ਕੀ ਇਸ ਹਾਲਾਤਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਵੱਲੋਂ ਕਿੰਨਾ ਇੱਕ ਮਤ ਪ੍ਰਾਪਤ ਹੁੰਦਾ ਪਰ ਇਹ ਅੱਜ ਕੀ ਜਿਹੜਾ ਇਸ ਦੇ 올ਟਰ ਫੈਸਲਾ ਹੋਣ ਜਾ ਰਿਹਾ ਸੋ ਅਸੀਂ ਰਾਮ ਰਹੀਮ ਦੀ ਇਸ ਜ਼ੋਨ ਦੇ ਮੌਕੇ ਤੇ ਦਿੱਤੀ ਜਾ ਰਹੀ ਪ੍ਰੋਨ ਨੂੰ ਸੱਚਾ ਦਵਾ ਵਿੱਚ ਨਖੇਦੀ ਕਰਾਂ